ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਰੂ ਮਹੱਲਾ ਪੰਜਵਾ। ਮਾਨ ਮੋਹ ਅਰ ਲੋਭ ਵਿਕਾਰਾ, ਬੀਓ ਚੀਤ ਨਾ ਘਾਲਿਓ। ਨਾਮ ਰਤਨ ਗੁਣਾ ਹਰ ਬਣ ਜੇ, ਲਾਦ ਵਖਰ ਲੈ ਚਾਲਿਓ। ਸੇਵਕ ਕੀ ਓੜਕ ਨਿਭਹੀ ਪ੍ਰੀਤ।
ਹਾਂ, ਸੇਵਕ ਕੀ ਦੋਵੇਂ ਕੱਕੇ ਇੱਥੇ ਵਿਸਰਾਮ ਹੈ। ਸੇਵਕ ਕੀ ਓੜਕ ਨਿਭਹੀ ਪ੍ਰੀਤ।
ਜੀਵਤ ਸਾਹਿਬ ਸੇਵਿ ਆਪਣਾ, ਚਲਤੇ ਰਾਖਿਓ ਚੀਤ। ਰਹਾਉ। ਜੈਸੀ ਆਗਿਆ ਕੀਨੀ ਠਾਕੁਰ, ਤਿਸ ਤੇ ਮੁਖ ਨਹੀਂ ਮੋਰਿਓ। ਸਹਿਜ ਆਨੰਦ ਰਖਿਓ ਗ੍ਰਹਿ ਭੀਤਰ, ਉਠ ਉਆਹੂ ਕਉ ਦੌਰਿਓ।
ਹਾਂਜੀ, ਸਹਿਜ ਆਨੰਦ ਇੱਥੇ ਠਮਕ, ਰੱਖਿਓ ਗ੍ਰਹਿ ਭੀਤਰ ਇੱਥੇ ਵਿਸਰਾਮ ਹੈ। ਉੱਠ ਇੱਥੇ ਯਮਕ ਲਾ ਦੇਣੀ ਹੈ। ਉਆਹੂ ਉਆਹੂ ਕਉ ਦੌਰਿਓ।
ਆਗਿਆ ਮਹਿ ਭੂਖ ਸੋਈ ਕਰ ਸੂਖਾ, ਸੋਗ ਹਰਖ ਨਹੀਂ ਜਾਣਿਓ। ਜੋ ਜੋ ਹੁਕਮ ਭਇਓ ਸਾਹਿਬ ਕਾ, ਸੋ ਮਾਥੈ ਲੇ ਮਾਨਿਓ।
ਸੋ ਮਾਥੈ ਲੈ ਮਾਨਿਓ।
ਭਇਓ ਕਿਰਪਾਲ ਠਾਕੁਰ ਸੇਵਕ ਕਉ, ਸਵਰੇ ਹਲਤ ਪਲਾਤਾ। ਧੰਨ ਸੇਵਕ ਸਫਲ ਓਹ ਆਇਆ, ਜਿਨ ਨਾਨਕ ਖਸਮ ਪਛਾਤਾ।
ਮਾਰੂ ਮਹੱਲਾ ਪੰਜਵਾ। ਖੁੱਲਿਆ ਕਰਮ ਕਿਰਪਾ ਭਈ ਠਾਕੁਰ, ਕੀਰਤਨ ਹਰ ਹਰ ਗਾਈ। ਇਸ ਨੂੰ ਖੁੱਲਿਆ ਨਹੀਂ ਕਹਿਣਾ, ਖੁੱਲਿਆ ਥੋੜਾ ਭਾਰਾ ਬੋਲਣਾ ਹੈ। ਖੁੱਲਿਆ ਕਰਮ ਕਿਰਪਾ ਭਈ ਠਾਕੁਰ, ਕੀਰਤਨ ਹਰ ਹਰ ਗਾਈ। ਸ਼ਰਮ ਥਾਕਾ ਪਾਏ ਬਿਸਰਾਮਾ, ਮਿਟ ਗਈ ਸਗਲੀ ਧਾਈ। ਅਬ ਮੋਹਿ ਜੀਵਨ ਪਦਵੀ ਪਾਈ। ਚੀਤ ਆਇ ਚੀਤ ਆਇਓ ਮਨ ਪੁਰਖ ਵਿਧਾਤਾ, ਸੰਤਨ ਕੀ ਸਰਣਾਈ। ਰਹਾਉ। ਕਾਮ ਕ੍ਰੋਧ ਲੋਭ ਮੋਹ ਨਿਵਾਰੇ, ਨਿਵਰੇ ਸਗਲ ਬੈਰਾਈ। ਸਾਧ ਹਜੂਰ ਹਾਜ਼ਰ ਹੈ ਨਾਜ਼ਰ, ਕਤਹਿ ਨ ਭਇਓ ਦੂਰਾਈ। ਸੁਖ ਸੀਤਲ ਸਰਦਾ ਸਭ ਪੂਰੀ, ਹੋਏ ਸੰਤ ਸਹਾਈ। ਪਾਵਨ ਪਤਿਤ ਕੀਏ ਖਿਨ ਭੀਤਰ। ਇਹ ਪਾਵਨ ਪਤਿਤ ਨਹੀਂ ਕਹਿਣਾ ਹੈ, ਪਾਵਨ ਤੇ ਯਮਕ ਲਾ ਕੇ ਬੋਲਣਾ, ਪਵਿੱਤਰ ਕਰ ਦਿੱਤੇ। ਪਤਿਤ ਕੀਏ ਖਿਨ ਭੀਤਰ, ਪਤਿਤਾਂ ਨੂੰ ਛਿਨ ਦੇ ਵਿੱਚ ਪਾਵਨ ਕੀ ਪਵਿੱਤਰ ਕਰ ਦਿੱਤਾ। ਪਾਵਨ ਪਤਿਤ ਕੀਏ ਖਿਨ ਭੀਤਰ, ਮਹਿਮਾ ਕਥਨ ਨ ਜਾਈ। ਨਿਰਭਉ ਭਏ ਸਗਲ ਭੈ ਖੋਏ, ਗੋਬਿੰਦ ਚਰਨ ਓਟਾਈ। ਨਾਨਕ ਜਸ ਗਾਵੈ ਠਾਕੁਰ ਕਾ, ਰੈਣ ਦਿਨਸ ਲਿਵ ਲਾਈ।
ਮਾਰੂ ਮਹੱਲਾ ਪੰਜਵਾ। ਜੋ ਸਮਰੱਥ ਸਰਬ ਗੁਣ ਨਾਇਕ, ਤਿਸ ਕਉ ਕਬਹੁ ਨ ਗਾਵਸ ਰੇ। ਛੋੜ ਜਾਏ ਖਿਨ ਭੀਤਰ ਤਾ ਕੋ, ਉਆ ਕੋ ਫਿਰ ਫਿਰ ਧਾਵਸ ਰੇ। ਆਪਣੇ ਪ੍ਰਭ ਕੋ ਕਿਉ ਨਾ ਸਮਾਰਸ ਰੇ। ਬੈਰੀ ਸੰਗ ਰੰਗ ਰਸ ਰਚਿਆ, ਤਿਸ ਸਿਉ ਜੀਅਰਾ ਜਾਰਸ ਰੇ।
ਬੈਰੀ ਸੰਗ ਇੱਥੇ ਠਮਕ, ਰੰਗ ਰਸ ਰਚਿਆ ਇੱਥੇ ਵਿਸਰਾਮ ਹੈ। ਤੇਸ ਸਿਓ ਜੀਰਾ ਜਾਰਸ ਰੇ।
ਰਹਾਉ। ਜਾ ਕੈ ਨਾਮ ਸੁਣਿਐ ਜਮ ਛੋਡੈ, ਤਾ ਕੀ ਸਰਣ ਨ ਪਾਵਸ ਰੇ।
ਜਮ ਨਹੀਂ ਕਹਿਣਾ ਹੈ, ਜਮ ਪੋਲਾ ਬੋਲੀ ਦਾ ਹੁੰਦਾ। ਜਾ ਕੈ ਨਾਮ ਸੁਨਿਐ ਜਾਮ ਛੋਡੈ, ਤਾ ਕੀ ਸਰਣ ਨ ਪਾਵਸ ਰੇ।
ਕਾੜ ਦੇ ਸਿਆਲ ਬਪਰੇ ਕੋ,
ਬਪੁਰੇ ਪੱਪੇ ਔਂਕੜ ਹੈ।
ਤਾ ਕੀ ਓਟ ਟਿਕਾਵਸ ਰੇ। ਜਿਸ ਕਾ ਸਾ ਜਾਸ ਸੁਣਤ ਭਵ ਤਰੀਐ,
ਜਿਸ ਕਾ ਜਾਸ ਸੁਨਤ ਭਵ ਤਰੀਐ,
ਤਾ ਸਿਉ ਰੰਗ ਨ ਲਾਵਸ ਰੇ। ਥੋਰੀ ਬਾਤ ਅਲਪ ਸੁਪਨੇ ਕੀ, ਬਹੁਰ ਬਹੁਰ ਅਟਕਾਵਸ ਰੇ। ਭਇਓ ਪ੍ਰਸਾਦ ਕਿਰਪਾ ਨਿਧ ਠਾਕੁਰ, ਸੰਤ ਸੰਗ ਪਾਤ ਪਾਈ। ਕਹੋ ਨਾਨਕ ਤ੍ਰੈ ਗੁਣ ਭ੍ਰਮ ਛੂਟਾ, ਜੋ ਪ੍ਰਭ ਭਏ ਸਹਾਈ।
ਮਾਰੂ ਮਹੱਲਾ ਪੰਜਵਾ। ਅੰਤਰ ਜਾਮੀ ਸਭ ਬਿਦ ਜਾਣੈ, ਤਿਸ ਤੇ ਕਹਾ ਦੁਲਾਰਿਓ। ਹਸਤ ਪਾਵ ਝਰੇ ਖੇਨ ਭੀਤਰ, ਅਗਨ ਸੰਗ ਲੈ ਜਾਰਿਓ।
ਅਗਨ ਸੰਗ ਲੈ ਜਾਰਿਓ।
ਮੂੜੇ ਤੈ ਮਨ ਤੇ RAM ਵਿਸਾਰਿਓ।
ਮੂੜੇ ਪਦ ਤੇ ਵਿਸਰਾਮ ਹੈ। ਮੂੜੇ ਮੂੜੇ ਤੈ ਮਨ ਤੇ RAM ਵਿਸਾਰਿਓ।
ਲੂਣ ਖਾਏ ਕਰਹਿ ਹਰਾਮ ਖੋਰੀ, ਪੇਖਤ ਨੈਣ ਬਿਦਾਰਿਓ। ਰਹਾਉ। ਅਸਾਧ ਰੋਗ ਉਪਜਿਓ ਤਾਨ ਭੀਤਰ, ਟਰਤ ਨਾ ਕਾਹੂ ਟਾਰਿਓ। ਪ੍ਰਭ ਬਿਸਰਤ ਮਹਾ
ਟਰਤ ਨਾ ਟਰਤ ਨਾ ਕਾਹੂ ਟਾਰਿਓ।
ਅਸਾਧ ਰੋਗ ਉਪਜਿਓ ਤਾਨ ਭੀਤਰ, ਟਰਤ ਨਾ ਕਾਹੂ ਟਾਰਿਓ। ਪ੍ਰਭ ਬਿਸਰਤ ਮਹਾ ਦੁਖ ਪਾਇਓ, ਇਹੋ ਨਾਨਕ ਤਤ ਵਿਚਾਰਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।